ਜਿੰਦਾਬਾਦ! ਨਰਸਿੰਗ ਐਸੋਸੀਏਸ਼ਨ ਜਿੰਦਾਬਾਦ!
ਅੱਜ ਅਸੀਂ ਜਿਹੜਾ ਕੁਝ ਦਿਨਾਂ ਤੋਂ ਅਸੀਂ ਪਹਿਲਾਂ ਹੀ ਪੂਰਾ ਇੰਡੀਆ ਦੇ ਵਿੱਚ ਇੱਕ ਕਲਕੱਤਾ ਦੇ ਮੈਡੀਕਲ ਕਾਲਜ 'ਚ ਇੱਕ ਸੀਨੀਅਰ ਡਾਕਟਰ ਦੇ ਨਾਲ ਰੇਪ ਹੋਇਆ, ਉਹਦੇ ਬਾਅਦ ਉਹਨੂੰ ਉਹਨਾਂ ਦੀ ਮਾਰ ਦਿੱਤਾ ਗਿਆ। ਉਹਦੇ ਸੰਬੰਧ ਵਿੱਚ PCMS association, pharmacy association, nursing association, laboratory technician association, ਉਹਨਾਂ ਵੱਲੋਂ ਸਰਕਾਰ ਦੇ ਸਾਰੇ ਸਾਡੇ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਕਾਲ ਦਿੱਤੀ ਗਈ ਆ, ਜਿਸ ਦੇ ਸੰਬੰਧ ਵਿੱਚ ਅੱਜ ਸਿਵਲ ਹਸਪੀਟਲ 'ਚ, ਸਬ ਡਿਵੀਜ਼ਨ ਹਸਪੀਟਲ 'ਚ, CSC ਦੇ ਵਿੱਚ, ਜਿੱਥੇ ਵੀ ਸਾਡੇ ਸਰਕਾਰੀ ਅਦਾਰੇ ਆ, ਉਹਨਾਂ ਦੇ ਵਿੱਚ ਅੱਜ OPD services ਬੰਦ ਕੀਤੀਆਂ ਗਈਆਂ। ਤੇ ਸਾਡੀ ਮੰਗ ਇਹੀ ਆ ਕਿ ਇਹੋ ਜਿਹੇ ਇੰਸੀਡੈਂਟ ਜਿਹੜੇ ਵਾਰ-ਵਾਰ ਫੀਮੇਲ ਦੇ ਨਾਲ ਹੁੰਦੇ ਆ, ਇਹਦੇ ਲਈ ਸਰਕਾਰ ਉਹਨਾਂ ਦੀ ਸਿਕਿਉਰਿਟੀ ਵਾਸਤੇ ਵਧੀਆ ਉੱਥੇ ਕਰਨ। ਸੈਕਿੰਡ, ਜਿਹੜੇ ਦੋਸ਼ੀ ਇਸ ਵੇਲੇ ਇੰਨੇ ਦਿਨ ਹੋਣ ਤੋਂ ਬਾਅਦ ਉਹਨਾਂ ਦੀ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਹੋ ਰਿਹਾ ਹੈਗਾ, ਉਸ ਸੰਬੰਧ ਵਿੱਚ ਅਸੀਂ ਜਿਹੜਾ ਉਹਨਾਂ ਨੂੰ ਸਰਕਾਰ ਨੂੰ, ਸੈਂਟਰਲ ਸਰਕਾਰ ਆ ਜਾਂ ਸਟੇਟ ਦੀ ਸਰਕਾਰ ਆ, ਡਾਕਟਰ ਅਸੀਂ ਸਾਰੇ ਹਿੰਦੁਸਤਾਨ ਦੇ ਇਕੱਠੇ ਆ, ਉਹਨਾਂ ਨੂੰ ਸਜ਼ਾ ਦੇਣ ਤੇ ਉਹਨਾਂ ਦਾ ਉਹ ਹੱਕ ਮਿਲੇ। ਜਿਹੜਾ ਉਹਦਾ ਨੁਕਸਾਨ ਹੋ ਗਿਆ, ਉਹ ਤਾਂ ਬੜੀ ਬਹੁਤ ਮਾੜੀ ਗੱਲ ਆ, ਪਰ ਹੁਣ ਉਹਨਾਂ ਦੋਸ਼ੀਆਂ ਨੂੰ ਸਜ਼ਾ ਹੀ ਦੇਣੀ ਆਪਣੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਜਾਂ ਸਾਡੀ ਪਬਲਿਕ ਆ, ਉਹਦੇ ਵਾਸਤੇ ਇੱਕ ਸੇਧ ਬਣੂਗੀ। ਸਾਡੇ ਨਾਲ ਸਾਡੀ IMA association ਵੀ ਸਾਡੇ ਨਾਲ ਐਸੋਸੀਏਟਡ ਆ। ਉਹਨਾਂ ਵੱਲੋਂ ਵੀ ਜਿਹੜਾ ਕੱਲ੍ਹ ਹੈਗਾ ਪੂਰੀਆਂ OPD services ਜਿਹੜੀਆਂ ਪ੍ਰਾਈਵੇਟ ਹਸਪੀਟਲਸ ਵੀ ਸਾਰੇ ਪੰਜਾਬ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ ਬੰਦ ਕੀਤੇ ਜਾਣਗੇ। ਤੇ ਅਸੀਂ ਇਹੀ ਮੈਸੇਜ ਦਿੰਦੇ ਹਾਂ ਕਿ ਇਹ ਇੱਕ ਪੜ੍ਹੀ ਲਿਖੀ ਕੌਮ, ਇੰਨੀ ਸੂਝਵਾਨ ਕੌਮ ਜਿਹੜੀ ਹਰ ਵੇਲੇ ਇਹ ਸਾਡਾ ਲੋਕਾਂ ਦਾ ਇਲਾਜ ਕਰਦੀ ਆ, ਉਹਨਾਂ ਨੂੰ ਸਟੇਜ ਤੇ ਨਾ, ਇੱਦਾਂ ਦੇ ਪਲੇਟਫਾਰਮ ਤੇ ਨਾ ਉਤਾਰਿਆ ਜਾਏ ਕਿ ਆਪਾਂ ਕੱਲ੍ਹ ਨੂੰ ਬੰਦ ਕਰਕੇ, ਸਟ੍ਰਾਈਕ ਕਰਕੇ ਲੋਕਾਂ ਦੀ ਸੇਵਾ ਜਿਹੜੀ ਆ, ਆਪਣਾ ਜਿਹੜਾ ਧਰਮ ਆ, ਉਹਨੂੰ ਅਸੀਂ ਖਰਾਬ ਕਰ ਸਕੀਏ। ਸਰਕਾਰ ਇਹ 'ਤੇ ਜਲਦ ਤੋਂ ਜਲਦ ਐਕਸ਼ਨ ਲਵੇ ਤਾਂ ਕਿ ਇਹ ਜਿਹੜੀ ਸਟ੍ਰਾਈਕ ਆ ਸਾਨੂੰ ਅਗਲੇ ਦਿਨਾਂ ਵਿੱਚ ਹੋਰ ਮਾੜੇ ਤਰੀਕੇ ਨਾਲ ਸਾਨੂੰ ਨਾ ਕਰਨੀ ਪਵੇ ਜਾਂ ਹੋਰ ਸੇਵਾਵਾਂ ਸਾਨੂੰ ਨਾ ਬੰਦ ਕਰਨ, ਇਹ ਜਲਦੀ ਤੋਂ ਜਲਦੀ ਇਹ 'ਤੇ ਐਕਸ਼ਨ ਲਿਆ ਜਾਵੇ।
ਸਟ੍ਰਾਈਕ ਤੇ ਇੱਕ ਦਿਨ ਦੀ ਕਿ ਅੱਗੇ ਵੀ ਕੀਤੀ ਹੈ ਜੀ?
ਫਿਲਹਾਲ ਤੇ ਇੱਕ ਦਿਨ ਦੀ ਸਟ੍ਰਾਈਕ ਦੀ ਕਾਲ ਸੀਗੀ। ਅੱਜ OPD services ਬੰਦ ਹੈਗੀਆਂ, ਸਿਰਫ ਐਮਰਜੈਂਸੀ ਸਰਵਿਸਿਜ਼ ਹੈਗੀਆਂ। ਬਾਕੀ ਡਿਪੈਂਡ ਕਰਦਾ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਇੰਸਟਰਕਸ਼ਨਸ ਮਿਲਣਗੀਆਂ, ਅਸੀਂ ਉਹ ਕਰਾਂਗੇ।
ਅੱਗੇ ਅੱਗੇ ਜਿੱਦਾਂ ਹੁਣ ਨਹੀਂ ਫੜਿਆ ਜਾਂਦਾ ਜਿਹੜੇ
ਹਾਂਜੀ, ਉਹ ਡਿਪੈਂਡ ਕਰਦਾ ਜਿਸ ਤਰ੍ਹਾਂ ਸਾਡੀ ਐਸੋਸੀਏਸ਼ਨ ਸਾਨੂੰ ਗਾਈਡ ਕਰੇਗੀ, ਉਹ ਉਸ ਤਰ੍ਹਾਂ ਅਸੀਂ ਲਗਾਤਾਰ ਪ੍ਰਦਰਸ਼ਨ ਕਰਾਂਗੇ ਜੇ ਇੰਸਟਰਕਸ਼ਨਸ ਆਉਣਗੀਆਂ।
ਲੱਗਦਾ ਨਹੀਂ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਲੋਕੀ ਜਿਹੜੇ ਅਨਪੜ੍ਹਾਂ ਵਾਲੇ ਕੰਮ ਕਰ ਰਹੇ ਨੇ, ਕਿਉਂਕਿ ਡਾਕਟਰ ਜਿਹੜੇ ਲੋਕਾਂ ਦੀ ਜਾਨ ਬਚਾ ਰਹੇ, ਰੱਬ ਰੂਪ ਸਮਝਿਆ ਜਾਂਦਾ, ਉਹਨਾਂ ਤੇ ਜਿਹੜਾ ਅਟੈਕ ਕੀਤੇ ਜਾ ਰਹੇ?
ਜੀ ਬਿਲਕੁਲ, ਬਹੁਤ ਹੈਵਾਨੀਅਤ ਵਾਲੀ ਗੱਲ ਸੀਗੀ ਇਹ ਜੋ ਹੋਇਆ ਹੈਗਾ ਹੈ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੈਗਾ, ਉਹਦੀ ਪੋਸਟਮਾਰਟਮ ਰਿਪੋਰਟ ਵੀ ਆ ਗਈ ਹੈ, ਕਿਸ ਤਰ੍ਹਾਂ ਦਰਿੰਦਗੀ ਨਾਲ ਉੱਤੇ ਅੱਤਿਆਚਾਰ ਕਰਕੇ, ਰੇਪ ਕਰਨ ਤੋਂ ਬਾਅਦ ਉਹਦਾ ਮਰਡਰ ਕੀਤਾ ਗਿਆ ਹੈਗਾ। ਮੈਂ ਤੇ ਚਾਹੁੰਦੀ ਹਾਂ, ਬਾਰ-ਬਾਰ ਇਹੀ ਕਹਿ ਰਹੀ ਹਾਂ ਕਿ ਸਾਨੂੰ ਸੁਸਾਇਟੀ ਦੇ ਵਿੱਚ ਮੈਯਰਸ ਲਿਆਉਣੇ ਪੈਣਗੇ। ਸੁਸਾਇਟੀ ਐਜ਼ ਅ ਹੋਲ ਹੀ ਇਹਨੂੰ ਠੀਕ ਕਰ ਪਾਏਗੀ। ਅਸੀਂ ਲੋਕ ਇਨਸਾਨ, ਜੇ ਅਸੀਂ ਹੁਣ ਕਹੀਏ ਕਿ ਅਸੀਂ ਜਿਹੜੀ ਜਨਰੇਸ਼ਨ ਇਸ ਰਸਤੇ ਤੇ ਪੈ ਗਈ ਹੈ ਉਹਨੂੰ ਰੋਕ ਸਕਦੇ ਹਾਂ, ਪਰ ਬਦਲ ਨਹੀਂ ਸਕਦੇ ਉਹਨੂੰ।
ਪਰ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਹੈ, ਉਹਨੂੰ ਅਸੀਂ ਪੜ੍ਹਾ ਕੇ, ਸਿਖਾ ਕੇ, ਘਰ ਦੇ ਲੈਵਲ ਤੋਂ ਹੀ ਅਗਰ ਉਹਨੂੰ ਅਸੀਂ ਇਹ ਸਿੱਖਿਆ ਦੇਵਾਂਗੇ ਕਿ ਕਿਸ ਤਰ੍ਹਾਂ ਇੱਜ਼ਤ ਕਰਨੀ ਹੈ ਇੱਕ ਦੂਸਰੇ ਦੀ, ਤਾਂ ਹੀ ਇਹ ਬਦਲ ਸਕਦੇ ਹਾਂ। ਮੈਂ ਤੇ ਸਾਰਿਆਂ ਨੂੰ ਇਹ ਲੈਕਚਰ ਵੀ ਇਹੀ ਦਿੱਤਾ ਹੈਗਾ ਕਿ ਇੱਕ ਪਾਸੇ ਅਸੀਂ ਮਾਤਾ ਚਿੰਤਪੁਰਨੀ, ਮਾਤਾ ਵੈਸ਼ਨੋ ਦੇਵੀ, ਬਾਕੀ ਮਾਤਾਵਾਂ ਦੀ ਪੂਜਾ ਕਰਦੇ ਹਾਂ ਤੇ ਦੂਸਰੇ ਪਾਸੇ ਫੀਮੇਲਸ ਦੇ ਉੱਪਰ ਰੇਪ ਹੋ ਰਿਹਾ ਹੈ। ਕਿਉਂ ਇਸ ਤਰ੍ਹਾਂ ਕਿਉਂ ਹੈ? ਸੋਸਾਇਟੀ ਡਬਲ ਸਟੈਂਡਰਡਸ ਦੇ ਨਾਲ ਕਿਉਂ ਜੀ ਰਹੀ ਹੈਗੀ ਹੈ? ਕਿਉਂ ਨਹੀਂ ਸਮਝਦੀ? ਜਿਸ ਤਰ੍ਹਾਂ ਕਿ ਮੇਰੇ ਇੱਕ ਡਾਕਟਰ ਨੇ ਬੋਲਿਆ ਕਿ ਇੱਕ ਫੀਮੇਲ ਨੂੰ ਕੀ ਇੱਕ ਫਨ ਔਰ ਰਿਕ੍ਰੀਏਸ਼ਨ ਦਾ ਹੀ ਪਾਰਟ ਸਮਝਿਆ ਜਾਂਦਾ ਹੈ, ਕਿ ਉਸ ਨੂੰ ਉਹ ਸਟੇਟਸ ਮਿਲੇਗਾ ਹੀ ਨਹੀਂ? ਅਸੀਂ ਇਕੁਐਲਿਟੀ ਦੀ ਗੱਲ ਕਰਦੇ ਹਾਂ, ਇਕੁਐਲਿਟੀ ਕਿੱਥੇ ਰਹਿ ਗਈ? ਜੇ ਉਹਨੂੰ ਇੱਜ਼ਤ ਹੀ ਨਹੀਂ ਦਿੱਤੀ ਤੇ ਇਕੁਐਲਿਟੀ ਕਿੱਥੇ ਹੈਗੀ?